ਪਰ ਆਪਣੇ ਆਪ ਨੂੰ ਮੈਂ ਤੁਹਾਨੂੰ ਸਾਰਿਆਂ ਨੂੰ ਕਹਾਂ ਵੀ ਸਮਾਈਲ ਲਿਆਓ, ਕੀ ਮੈਂ ਸਾਰਿਆਂ ਦੇ ਚਿਹਰੇ ਤੇ ਇੱਥੇ ਬਹਿ ਕੇ ਸਮਾਈਲ ਲਿਆ ਸਕਦਾ? ਨਹੀਂ। ਕਈ ਵਾਰੀ ਮੈਂ ਹੱਸਣ ਵਾਲੀ ਗੱਲ ਵੀ ਕਰਦਾ, ਪਰ ਕਈ ਇੱਥੇ ਇਹੋ ਜਿਹਾ ਬੰਦਾ ਬੈਠਾ ਹੁੰਦਾ, ਐ ਮੇਰੇ ਕੰਨੀ ਹੋਰ ਅੱਖਾਂ ਕੱਢਣ ਲੱਗ ਜਾਂਦਾ ਵੀ ਮੈਂ ਨਹੀਂ ਹੱਸਦਾ, ਕਰ ਲੋ ਜੋ ਕਰਨਾ ਹੈ, ਮੈਂ ਨਹੀਂ ਹੱਸਣਾ, ਐਦਾਂ ਬੈਠਾ ਹੁੰਦਾ ਇੱਥੇ। ਮੈਂ ਕਿਸੇ ਦੇ ਚਿਹਰੇ ਤੇ ਸਮਾਈਲ ਲਿਆ ਸਕਦਾ ਜੇ ਅਗਲਾ ਆਪ ਨਾ ਚਾਹਵੇ, ਪਰ ਮੈਂ ਆਪਣੇ ਚਿਹਰੇ ਤੇ ਇਹ ਤੇ ਲਿਆ ਸਕਦਾ। ਤੁਸੀਂ ਕਿਹਨੂੰ ਕਿਹਨੂੰ ਜਿੱਤੋਗੇ? ਕਿਸੇ ਦਾ ਮਨ ਕਿਵੇਂ ਜਿੱਤ ਲਓਗੇ? ਇੱਕੋ ਹੀ ਚੀਜ਼ ਹੈ, ਆਪਣੇ ਆਪ ਨੂੰ ਜਿੱਤ ਲਓ। ਹੋਰ ਤੇ ਕਿਸੇ ਤੇ ਕੰਟਰੋਲ ਹੀ ਨਹੀਂ, ਆਤਮ ਜਿਣਾ ਹੈ, ਆਪਣੇ ਆਪ ਤੇ ਕੰਟਰੋਲ ਹੈ ਬਸ। ਕਿਸੇ ਤੇ ਕੀ ਕੰਟਰੋਲ ਹੈ ਸਾਡਾ? ਕਿਸੇ ਨੂੰ ਕਿਵੇਂ ਜਿੱਤ ਲਾਂਗੇ? ਕਈ ਨਿਆਣਿਆਂ ਵਾਸਤੇ ਕਰਦੇ ਆ, ਮਰਦੇ ਆ, ਉਹ ਜਾਂਦੇ ਛੱਡ ਗਏ, ਕੈਨੇਡਾ ਚਲੇ ਗਏ, ਫੋਨ ਨਹੀਂ ਕਰਦੇ ਮਾਪਿਆਂ ਨੂੰ, ਕਹਿੰਦੇ ਤੁਸੀਂ ਕੀ ਲੱਗਦੇ ਸਾਡੇ। ਅਮਰੀਕਾ ਘੱਲੇ ਆ, ਜ਼ਮੀਨ ਵੇਚ ਕੇ ਫੋਨ ਨਹੀਂ ਕਰਦੇ। ਸੈਂਕੜੇ ਕੇਸ ਵੇਖਦਾ ਮੈਂ ਰੋਜ਼, ਸੈਂਕੜੇ ਬੰਦਿਆਂ ਦਾ ਹਾਲ ਹੈ, ਬੱਚੇ ਪੁੱਛਦੇ ਨਹੀਂ। ਢਿੱਡੋਂ ਜੰਮਿਆ ਹੈ, ਆ ਮਾਂ ਨੇ ਢਿੱਡ ਚੋਂ ਕੱਢਿਆ, ਆਪਣਾ ਖੂਨ ਪਿਆਇਆ, ਖੂਨ। ਦੁੱਧ ਵੀ ਖੂਨ ਹੀ ਹੁੰਦਾ ਵੀਰੋ, ਦੁੱਧ ਵੀ ਬਲੱਡ ਹੀ ਹੁੰਦਾ। ਬਲੱਡ ਸੈੱਲ ਦੋ ਰੰਗ ਦੇ ਹੁੰਦੇ ਨੇ, ਬਲੱਡ ਸੈੱਲ ਇੱਕ ਵਾਈਟ ਹੁੰਦੇ ਨੇ, ਇੱਕ ਰੈੱਡ ਹੁੰਦੇ ਨੇ। ਦੁੱਧ ਵੀ ਖੂਨ ਹੁੰਦਾ। ਆਪਣਾ ਖੂਨ ਪਿਆਇਆ, ਆਪਣੇ ਢਿੱਡ 'ਚ ਰੱਖਿਆ, ਵੀਹ ਸਾਲ ਪਾਲਿਆ, ਪਰ ਉਹ ਵੀ ਤਾਂ ਹੱਸੇਗਾ ਜੇ ਹੱਸਣਾ ਚਾਹਵੇ। ਕੰਟਰੋਲ ਨਹੀਂ ਕਿਸੇ ਤੇ ਕਰ ਸਕਦੇ ਤੁਸੀਂ। ਇੱਕ ਗੱਲ ਚੇਤਾ ਰੱਖ ਲਓ, ਤੁਸੀਂ ਮਾਲਕ ਨਹੀਂ ਹੋ, ਬਾਗ ਦੇ ਮਾਲਕ ਨਹੀਂ ਹੋ ਤੁਸੀਂ, ਬਾਗ ਦੇ ਮਾਲਕ ਨਹੀਂ। ਬੋਲੋ ਇੱਕ ਵਾਰ, ਬਾਗ ਦੇ ਅਸੀਂ ਮਾਲੀ ਹਾਂ, ਅਸੀਂ ਬਾਗ ਦੇ ਮਾਲੀ ਹਾਂ। ਇਹ ਬੱਚੇ ਬੂਟੇ ਨੇ, ਪਰ ਮਾਲਕ ਨਹੀਂ ਅਸੀਂ ਇਹਨਾਂ ਦੇ, ਅਸੀਂ ਮਾਲੀ ਹਾਂ। ਇਹਨਾਂ ਨੂੰ ਪਾਲਣਾ ਹੈ, ਇਹਨਾਂ ਨੂੰ ਸਾਂਭਣਾ ਹੈ, ਪਰ ਸਾਡਾ ਇਹਨਾਂ ਤੇ ਕਬਜ਼ਾ ਨਹੀਂ ਕਰ ਸਕਦੇ ਅਸੀਂ। ਕਬਜ਼ਾ ਕਰ ਸਕਦੇ ਨੇ ਆ ਤੁਹਾਡੇ ਤੁਹਾਡੇ ਮਾਪਿਓ ਨੇ ਕਰ ਲਿਆ ਕਬਜ਼ਾ ਤੁਹਾਡੇ ਤੇ। ਇੱਥੇ ਬੈਠੇ ਹੋ, ਕਈਆਂ ਦੇ ਮਾਪਿਓ ਆਉਣ ਨਹੀਂ ਦੇਣਾ ਚਾਹੁੰਦੇ, ਇੱਥੇ ਬੈਠੇ ਨੇ। ਕਈਆਂ ਦਾ ਡੈਡੀ ਆਉਣ ਨਹੀਂ ਆਉਂਦਾ ਨਹੀਂ, ਕਈਆਂ ਦਾ ਡੈਡੀ ਨਹੀਂ ਨਾ ਆਉਂਦਾ, ਪਰ ਇੱਥੇ ਬੈਠੇ ਨੇ। ਕਰ ਲਿਆ ਪਿਓ ਨੇ ਕਬਜ਼ਾ ਤੇਰੇ ਤੇ, ਮਾਂ ਨੇ ਕਬਜ਼ਾ ਕਰ ਲਿਆ। ਤੁਸੀਂ ਕਦੇ ਨਾ ਮੰਨੋ ਮੈਂ ਮੈਂ ਇਹਦਾ ਮਾਲਕ ਹਾਂ, ਤੂੰ ਇਹ ਮੰਨ ਮੈਂ ਇਹਦਾ ਮਾਲੀ, ਮੈਂ ਪਾਲਣ ਵਾਲਾ ਬਸ, ਮੈਂ ਪਾਲਣ ਵਾਲਾ ਬਸ।
ਸਮਝ ਆਈ? ਮੈਂ ਪਾਲਣ ਵਾਲਾ। ਕਿਸੇ ਦੇ ਮਨ ਤੇ ਕੰਟਰੋਲ ਕੀ ਕਰੋਗੇ? ਢਿੱਡ ਤੋਂ ਜੰਮੇ ਦੇ ਨਹੀਂ ਹੁੰਦਾ ਕੰਟਰੋਲ। ਮੈਂ ਦੂਜੇ ਦੀ ਚਿਹਰੇ ਤੇ ਸਮਾਈਲ ਕਿੱਥੋਂ ਲੈ ਆਵਾਂ? ਸਮਾਈਲ ਤੇ ਜਿਹੜਾ ਮੈਂ ਜੰਮਿਆ ਹੋਊ ਉਹਦੇ ਤੇ ਨਹੀਂ ਲਿਆ ਸਕਦਾ ਮੈਂ। ਅੱਜ ਕੱਲ ਦੇ ਨਿਆਣਾ ਨੌਜਵਾਨ ਹੁੰਦਾ, ਪਿਓ ਕਹੀ ਜਾਂਦਾ ਪੁੱਤ ਹੱਸ ਲਿਆ ਕਰ ਯਾਰ, ਕਦੀ ਮੇਰੇ ਕੋਲ ਬਹਿ ਜਾ ਕਰ, ਓਏ ਪੁੱਤ ਮੇਰੇ ਨਾਲ ਗੱਲਾਂ ਕਰ ਲਿਆ ਕਰ। ਸੁਣਦੇ ਹੀ ਨਹੀਂ, ਅੰਦਰ ਵੜ ਜਾਣਗੇ, ਫੋਨਾਂ ਤੇ ਲੱਗੇ ਰਹਿਣਗੇ, ਦੋਸਤਾਂ ਨਾਲ ਲੱਗੇ ਰਹਿਣਗੇ, ਬੋਲਦੇ ਹੀ ਨਹੀਂ। ਉਹ ਆਪਣੀ ਮਸਤੀ 'ਚ ਨੇ। ਲੈ ਆਓ ਸਮਾਈਲ। ਤੇ ਬਗਾਨਿਆਂ ਦੇ ਕਿੱਥੋਂ ਲੈ ਆਉਂਗੇ? ਲਿਆਉਂਦਾ ਤਾਂ ਢਿੱਡੋਂ ਜੰਮਿਆ ਨਹੀਂ, ਤੇਰੇ ਕਹਿਣ ਤੇ ਹੱਸਦਾ ਨਹੀਂ। ਦੂਜਾ ਕਿਵੇਂ ਹੱਸੂ? ਬਗਾਨਾ ਕਿਵੇਂ ਹੱਸੂ? ਫਿਰ ਹੁਣ ਕਿਹੜੀ ਚੀਜ਼ ਕਰ ਸਕਦੇ ਆਪਾਂ? ਕਿਸੇ ਦੇ ਚਿਹਰੇ ਤੇ ਸਮਾਈਲ ਨਹੀਂ ਲਿਆ ਸਕਦੇ। ਚਲੋ ਆਪਣੇ ਚਿਹਰੇ ਤੇ ਲਿਆਈਏ, ਅਸੀਂ ਕੀ ਲੈਣਾ? ਨਹੀਂ ਹੱਸਦਾ ਨਾ ਹੱਸ, ਮਗਰੋਂ ਲੈ ਜਾ। ਮੈਂ ਤੇ ਆਪਣਾ ਮੈਂ ਹੱਸਣਾ ਬਸ, ਤੂੰ ਹੱਸਣਾ ਹੱਸ ਲੈ, ਨਹੀਂ ਹੱਸਦਾ ਨਾ ਹੱਸ। ਬਸ ਆਪਣੇ ਚਿਹਰੇ ਤੇ ਤੇ ਲਿਆਓ। ਤੇ ਤੁਸੀਂ ਕਿਸੇ ਨੂੰ ਨਹੀਂ ਜਿੱਤ ਸਕਦੇ ਜ਼ਿੰਦਗੀ 'ਚ। ਜਾਂ ਦਸ ਕਿੱਲੇ ਜ਼ਮੀਨ ਦੇ ਕੇ ਪੁੱਤ ਜਿੱਤ ਕੇ ਵਿਖਾ, ਆਪਣੀ ਸਾਰੀ ਪ੍ਰਾਪਰਟੀ ਦੇ ਕੇ ਜਿੱਤ ਕੇ ਵਿਖਾ, ਜਿੱਤ ਨਹੀਂ ਸਕਦਾ। ਇੱਕੋ ਨੂੰ ਜਿੱਤ ਸਕਦਾ, ਉਹ ਹੈ ਤੂੰ ਆਪਣੇ ਆਪ ਨੂੰ। ਹੋਰ ਕੋਈ ਚੀਜ਼ ਨਹੀਂ ਜਿਹਨੂੰ ਤੂੰ ਜਿੱਤ ਸਕੇ। ਦੁਨੀਆ 'ਚ ਕੋਈ ਨਹੀਂ ਜਿੱਤਣ ਵਾਲੀ ਚੀਜ਼। ਆਪਣੇ ਆਪ ਨੂੰ ਜਿੱਤ ਸਕਦਾ ਤੂੰ, ਕਾਬੂ ਜੇ ਰੱਖ ਸਕਦਾ ਤੇ ਆਪਣੇ ਆਪ ਤੇ ਰੱਖ ਸਕਦਾ, ਨਹੀਂ ਤੇ ਕਿਸੇ ਤੇ ਨਹੀਂ ਰੱਖ ਸਕਦਾ। ਆਪਣੇ ਆਪ ਤੇ ਕਾਬੂ ਰੱਖ ਸਕਦਾ। ਉਸ ਅਸੀਂ ਪਤਾ ਕੀ ਕੀਤਾ? ਸਾਰੀ ਐਨਰਜੀ ਲੋਕਾਂ ਨੂੰ ਕਾਬੂ ਕਰਨ ਤੇ ਲਾਈ ਹੋਈ ਹੈ, ਆਪਣੇ ਆਪ ਉੱਤੇ ਤੇ ਐਨਰਜੀ ਨਹੀਂ ਲਾਈ। ਸਾਰੀ ਜ਼ਿੰਦਗੀ ਲੋਕਾਂ ਨੂੰ ਜਿੱਤਣ ਲਈ ਲਾ ਦਿੰਦਾ ਬੰਦਾ, ਉਹਨੂੰ ਜਿੱਤ ਲਾਂ, ਇਹਨੂੰ ਜਿੱਤ ਲਾਂ, ਉਹਨੂੰ ਜਿੱਤ ਲਾਂ। ਇੰਨੀ ਐਨਰਜੀ ਆਪਣੇ ਆਪ ਨੂੰ ਜਿੱਤਣ ਤੇ ਲਾਉਂਦਾ ਯਾਰ। ਆਤਮ ਜਣਾ ਆਪਣੇ ਆਪ ਨੂੰ ਜਿੱਤਦਾ, ਇੰਨੀ ਐਨਰਜੀ ਆਪਣੇ ਆਪ ਤੇ ਲਾ ਦਿੰਦਾ। ਤੂੰ ਸਾਰਾ ਹੀ ਜ਼ੋਰ ਲਾਤਾ, ਬੱਚਾ ਖੁਸ਼ ਕਰਨਾ ਹੈ, ਬੱਚਾ ਖੁਸ਼ ਕਰਨਾ ਹੈ, ਬੱਚਾ ਖੁਸ਼ ਕਰਨਾ ਹੈ, ਸਾਰੀ ਐਨਰਜੀ ਇਹਦੇ ਤੇ ਲਾਤੀ। ਤੂੰ ਅੱਜ ਤੋਂ ਕਹਿਣਾ ਸ਼ੁਰੂ ਕਰ ਦੇ, ਮੈਂ ਖੁਸ਼ ਰਹਿਣਾ ਹੈ, ਮੈਂ ਖੁਸ਼ ਰਹਿਣਾ, ਮੈਂ ਖੁਸ਼ ਰਹਿਣਾ। ਤੇ ਮਾਲੀ ਕਿਤੇ ਸ਼ਰਾਬ ਪੀ ਕੇ ਉਹਦੀਆਂ ਜੜ੍ਹਾਂ 'ਚ ਹੀ ਨਾ ਨਾ ਡਿੱਗਿਆ ਰਵੇ। ਮਾਲੀ ਨੇ ਫਰਜ਼ ਸਾਰੇ ਨਿਭਾਉਣੇ ਨੇ, ਪਾਲਣੇ ਨੇ, ਪਰ ਮੈਂ ਖੁਸ਼ ਰਹਿਣਾ। ਪਾਲੀ ਜਾਂਦੇ ਆ, ਡਿਊਟੀਆਂ ਕਰੀ ਜਾਂਦੇ ਆ, ਨਿਭਾਈ ਜਾਂਦੇ ਆ, ਪਰ ਆਪਾਂ ਖੁਸ਼ ਰਹਿਣਾ। ਹੁਣ ਇਹਨੂੰ ਮੈਂ ਖੁਸ਼ ਕਰਦਾ, ਇਹਦੇ ਲਈ ਤੇ ਸਭ ਕੁਝ ਕਰਤਾ ਹੈ, ਫਿਰ ਵੀ ਖੁਸ਼ ਨਹੀਂ ਹੁੰਦਾ, ਕਰੀਏ ਕੀ? ਨਿਆਣਾ ਕਹਿੰਦਾ ਮੈਂ ਉੱਥੇ ਵਿਆਹ ਕਰਾਉਣਾ, ਕਈ ਫਿਰ ਮਾਪੇ ਕਹਿਣਗੇ ਚੱਲ ਕਰਾ ਲੈ ਬਾਪੂ, ਤੂੰ ਖੁਸ਼ ਰਹਿ। ਉਹ ਖੁਸ਼ ਫੇਰ ਨਹੀਂ ਹੁੰਦਾ। ਸਾਲ ਬਾਅਦ ਕਹਿੰਦਾ ਮੈਂ ਹੁਣ ਇਹਦੇ ਨਾਲ ਤਲਾਕ ਲੈਣਾ, ਹੁਣ ਫੈਸਲਾ ਕਰਾਓ ਸਾਡਾ। ਬੰਦਾ ਫਸਿਆ ਹੀ ਰਹਿੰਦਾ। ਤਾਂ ਕਰਕੇ ਛੱਡ ਦਿਓ ਅੱਜ ਤੋਂ ਲੋਕਾਂ ਨੂੰ ਖੁਸ਼ ਕਰਨਾ, ਮੈਂ ਆਪਣੇ ਆਪ ਨੂੰ ਖੁਸ਼ ਕਰਨਾ। ਛੱਡ ਦਿਓ ਅੱਜ ਤੋਂ ਲੋਕਾਂ ਨੂੰ ਜਿੱਤਣਾ, ਮੈਂ ਆਪਣੇ ਆਪ ਨੂੰ ਜਿੱਤਣਾ। ਸਮਾਈਲ ਆਪਣੇ ਆਪ ਦੇ ਚਿਹਰੇ ਤੇ ਰੱਖਣੀ ਹੈ, ਠੀਕ ਹੈ? ਅੱਖਾਂ ਬੰਦ ਕਰਕੇ ਸਵੇਰੇ ਉੱਠਿਆ ਕਰ ਤੇ ਅੱਖਾਂ ਬੰਦ ਕਰਕੇ ਆਪਣੀ ਹੱਸਣ ਵਾਲੀ ਫੋਟੋ ਵੇਖਿਆ ਕਰ। ਆਪਣਾ ਚਿਹਰਾ, ਮੈਨੂੰ ਕਈ ਕਹਿੰਦੇ ਧਿਆਨ ਕਿਹਦੇ ਤੇ ਲਾਈਏ, ਆਪਣੇ ਚਿਹਰੇ ਤੇ ਹੀ ਲਾ ਲਿਆ ਕਰ। ਇਹ ਕੋਈ ਹੱਸਣ ਵਾਲੀ ਫੋਟੋ ਹੈਗੀ ਤੇਰੇ ਘਰ 'ਚ, ਕੋਈ ਫੋਨ 'ਚ, ਜਿਹਦੇ ਤੂੰ ਹੱਸਦਾ ਹੋਵੇਂ, ਹੱਸਦਾ ਹੋਵੇਂ, ਤੇ ਉਹ ਹੱਸਣ ਵਾਲੀ ਫੋਟੋ ਨੂੰ ਐਨਾ ਅੱਖਾਂ ਬੰਦ ਕਰੇਗਾ, ਉਹ ਹੱਸਣ ਵਾਲੀ ਫੋਟੋ ਨੂੰ ਸਾਹਮਣੇ ਲਿਆ, ਉਹ ਫੋਟੋ ਸਾਹਮਣੇ ਆਉਣ ਸਾਰ ਤੇਰਾ ਚਿਹਰਾ ਵੇਖੀ ਆਪਣੇ ਆਪ ਹੀ ਖਿੜ ਜਾਣਾ, ਉਵੇਂ ਦਾ ਹੀ ਬਣ ਜੂ ਜਿਵੇਂ ਦਾ ਫੋਟੋ 'ਚ ਸੀ, ਉਵੇਂ ਹੀ ਰੱਖਣਾ, ਫਿਰ ਖੁਸ਼ ਰਹਿਣਾ। ਇੱਥੇ ਲੈ ਆਓ ਭਾਈ ਜੇ ਖੁਸ਼ ਰਹਿਣਾ ਵੀਰੋ, ਫਿਰ ਜ਼ਿੰਦਗੀ ਸੌਖੀ ਲੰਘੇਗੀ। ਠੀਕ ਹੈ, ਹੁਣ ਤੂੰ ਕਹਿ ਮੈਂ ਖੁਸ਼ ਰਹਿਣਾ, ਦੁਨੀਆ 'ਚ ਫਿਰ ਕੋਈ ਤੈਨੂੰ ਦੁਖੀ ਨਹੀਂ ਕਰ ਸਕਦਾ। ਜੇ ਬੂਥੜ ਬਣਾ ਕੇ ਰੱਖਣਾ ਫਿਰ ਤੈਨੂੰ ਕੋਈ ਸੁਖੀ ਨਹੀਂ ਕਰ ਸਕਦਾ। ਲੈ ਜੋ ਮਰਜ਼ੀ ਕਰ ਲੈ, ਤੇਰਾ ਕੋਈ ਤੈਨੂੰ ਖੁਸ਼ ਨਹੀਂ ਕਰ ਸਕਦਾ ਨਾ। ਆਪਾਂ ਆਪਣੀਆਂ ਗੱਲਾਂ ਕਰਦੇ ਆਂ, ਦੀਵਾਨ ਬੰਦ ਕਰਦੇ ਕਿ ਨਹੀਂ ਕਰਦੇ? ਪਰ ਸਾਰੇ ਖੁਸ਼ ਹੋ ਗਏ। ਮੈਂ parmeshar dwar ਛੱਡ ਦੇਣਾ ਫਿਰ ਹੋ ਜਾਣਗੇ। ਮੈਂ ਯਾਰ ਸਰੀਰ ਵੀ ਛੱਡ ਦਿਆਂ ਤਾਂ ਵੀ ਨਹੀਂ ਖੁਸ਼ ਹੋਣੇ। ਜਿਹਨੇ ਨਹੀਂ ਹੋਣਾ ਉਹਨੇ ਨਹੀਂ ਹੋਣਾ। ਜਿਹੜੇ ਬੰਦੇ ਪਿਆਰ ਕਰਦੇ ਨੇ ਉਹ ਕਰਦੇ ਹੀ ਨੇ। ਉਹ ਦੀਵਾਨ ਲਾਉਂਦੇ ਹੁੰਦੇ ਸੀ ਉਦੋਂ ਵੀ ਪਿਆਰ ਹੀ ਕਰਦੇ ਸੀ, ਅੱਜ ਨਹੀਂ ਵੀ ਲਾਉਂਦੇ ਤਾਂ ਵੀ ਪਿਆਰ ਕਰਦੇ। ਸਮਝਦੇ ਆ ਗੱਲ ਤੁਸੀਂ? ਜਿਹੜਾ ਤੁਹਾਡਾ ਤੁਹਾਡਾ ਰਹੇਗਾ, ਜਿਹੜਾ ਤੇਰਾ ਨਹੀਂ ਤੂੰ ਜੋ ਮਰਜ਼ੀ ਕਰ ਲੈ। ਜਿਹਨੇ ਤੈਨੂੰ ਛੱਡਣਾ ਤੈਨੂੰ ਛੱਡ ਜਾਣਾ, ਜਾ ਜੋ ਮਰਜ਼ੀ ਕਰ ਲੈ, ਜੋ ਮਰਜ਼ੀ ਕਰ ਲੈ। ਉਹ ਬੰਦੇ ਦਾ ਤੇ ਸੁਭਾਅ ਹੈ, ਤੁਸੀਂ ਥੋੜਾ ਜਿਹਾ ਕਰੋ ਤੇ ਸਹੀ, ਅਗਲਾ ਕਹਿੰਦਾ ਅੱਛਾ ਇਹ ਬੰਦਾ ਆਪਣੀ ਗੱਡੀ ਵੇਚ ਕੇ ਗਰੀਬਾਂ ਨੂੰ ਕਿਉਂ ਨਹੀਂ ਦਿੰਦਾ? ਤੇ ਤੁਸੀਂ ਕਹੋ ਵੇਚ ਲਓ, ਠਿਆਨੀ ਠਿਆਨੀ ਆਏਗੀ ਤੁਹਾਨੂੰ, ਪੰਜਾਹ ਪੰਜਾਹ ਪੈਸੇ ਲੈ ਜਾਓ ਸਾਰੇ। ਇਹਨਾਂ ਨੇ ਕਹਿਣਾ ਇਹ ਕੱਪੜੇ ਕਿਉਂ ਪਾਉਂਦਾ, ਕਿਸੇ ਗਰੀਬ ਨੂੰ ਕਿਉਂ ਨਹੀਂ ਦਿੰਦਾ? ਠੀਕ ਹੈ ਕੱਪੜੇ ਲਵਾ ਲੈ, ਚੱਲ ਹੋਰ ਬੋਲ, ਮੈਂ ਲਾ ਦਿੰਨਾ ਵੀ ਚੱਕ ਕੱਪੜੇ ਲੈ ਜਾ, ਤੂੰ ਪਾ ਲਾ ਚਿੱਟਾ ਚੋਲਾ ਜਿਹੜਾ ਪਾਉਣਾ ਲੈ ਜਾ, ਲੈ ਮੇਰੇ ਵਾਲੀ ਪੱਗ ਬੰਨ ਲੈ, ਹੁਣ ਖੁਸ਼ ਹੈ? ਇਹ ਕਹੇਗਾ ਬਲੱਡ ਦੇਵੇ ਯਾਰ, ਬੋਤਲ ਚਾਹੀਦੀ ਹੈ ਕਿਸੇ ਬੰਦੇ ਨੂੰ, ਇਹਦੇ ਤੇ ਫੇਰ ਬਣ ਜਾਣਾ, ਬਲੱਡ ਦੇ ਦਿੰਦੇ ਆ, ਹੁਣ ਖੁਸ਼ ਹੈ? ਇਹ ਕਹੇਗਾ ਕਿਡਨੀਆਂ ਦੋ ਸਿਰ 'ਚ ਮਾਰਨੀਆਂ ਨੇ, ਇੱਕ ਬਹੁਤ, ਇੱਕ ਕਿਡਨੀ ਨਾਲ ਵੀ ਕੰਮ ਚੱਲ ਸਕਦਾ, ਇੱਕ ਹੀ ਰੱਖ ਲਓ, ਦੂਜੀ ਵੀ ਦੇ ਦਿਓ। ਐਦਾਂ ਹੀ ਹੈ ਸਿਸਟਮ ਸਮਾਜ ਦਾ। ਜਿੰਨਾ ਮਰਜ਼ੀ ਤੁਸੀਂ ਕਰੀ ਜਾਓਗੇ ਵੀ ਮੈਂ ਆਹ ਕਰ ਲੈਣਾ, ਮੈਂ ਉਹ ਅੱਛਾ, ਪਰ ਜਿਹੜਾ ਬੰਦਾ ਕਦਰ ਕਰੇਗਾ ਉਹਨੇ ਤੂੰ ਥੋੜਾ ਜਿਹਾ ਵੀ ਕਰੇਗਾ ਉਹਨੇ ਤੇਰੀ ਕਦਰ ਕਰਨੀ ਹੈ।
ਉਹਦੇ ਦਿਮਾਗ ਵਿੱਚ ਤੇਰੀ ਰਿਸਪੈਕਟ ਰਹਿਣੀ ਰਹਿਣੀ ਹੈ। ਤੇ ਜਿਹਨੇ ਤੇਰੀ ਰਿਸਪੈਕਟ ਨਹੀਂ ਰੱਖਣੀ, ਤੂੰ ਜੋ ਮਰਜ਼ੀ ਕਰ ਲਈ, ਫਿਰ ਉਹਨੇ ਨਹੀਂ ਕਰਨੀ ਰਿਸਪੈਕਟ ਤੇਰੀ। ਅੱਜ ਤੋਂ ਬਾਅਦ ਇੱਕ ਫੈਸਲਾ ਕਰ ਲਓ, ਮੈਂ ਖੁਸ਼ ਰਹਿਣਾ ਬਸ। ਹੁਣ ਸਾਰਾ ਜ਼ੋਰ ਜਿਹੜਾ ਲਾਇਆ ਹੋਇਆ ਵੀ ਖੁਸ਼ ਕਰਨੇ ਨੇ, ਖੁਸ਼ ਕਰਨੇ ਨੇ, ਨਾ, ਮੈਂ ਖੁਸ਼ ਰਹਿਣਾ, ਇਦਾਂ ਕਿਹਾ ਕਰ। ਹੋ ਸਕਦਾ ਇੱਕ ਗੱਲ ਹੋਰ ਹੈ, ਤੇਰੇ ਖੁਸ਼ ਖੁਸ਼ ਰਹਿਣ ਨਾਲ ਤੇਰਾ ਪੁੱਤ ਵੀ ਖੁਸ਼ ਰਹਿਣ ਲੱਗ ਜਾਏ, ਹੋ ਸਕਦਾ ਤੇਰਾ ਬੱਚਾ ਵੀ ਖੁਸ਼ ਰਹਿਣ ਲੱਗ ਜਾਏ। ਜੇ ਤੂੰ ਕਹਿੰਦਾ ਖੁਸ਼ ਕਰਨੇ ਨੇ, ਮਾਫ ਕਰਨਾ। ਗੁਰੂ ਰਾਮਦਾਸ ਜੀ ਦਾ ਪੁੱਤ ਸੀ ਪ੍ਰਿਥੀ ਚੰਦ, ਖੁਸ਼ ਨਹੀਂ ਹੋਇਆ ਮਹਾਰਾਜ ਤੋਂ। ਗੁਰੂ ਨਾਨਕ ਤੋਂ ਸ਼੍ਰੀ ਚੰਦ ਖੁਸ਼ ਨਹੀਂ ਹੋਇਆ, ਖੁਸ਼ ਨਹੀਂ ਹੋਇਆ। ਤੂੰ ਕਿੱਥੇ ਕਰ ਲਿਆ? ਨਾ, ਅੱਜ ਤੋਂ ਬਾਅਦ ਇਹ ਕਹਿਣਾ ਮੈਂ ਮਾਲੀ ਆ ਬਸ। ਉਹ ਵੀਰਾ, ਸਾਡੇ ਇੱਥੇ ਮਾਲੀ ਰੱਖੇ ਹੋਏ ਨੇ, ਪਾਣੀ ਲਾਉਂਦੇ ਨੇ, ਪਰ ਜਦੋਂ ਫਲ ਪੱਕ ਜਾਂਦਾ, ਫਲ ਤੋੜਨ ਵਾਲੇ ਹੋਰ ਹੁੰਦੇ ਨੇ। ਪਾਣੀ ਕੋਈ ਹੋਰ ਲਾਉਂਦਾ, ਫਲ ਕੋਈ ਹੋਰ ਤੋੜਦਾ। ਤੇਰਾ ਲਾਇਆ ਬੂਟਾ ਹੋ ਸਕਦਾ ਫਲ ਕਿਤੇ ਹੋਰ ਹੀ ਦੇਵੇ। ਮਾਂ ਨੇ ਦੁੱਧ ਮੱਖਣਾ ਨਾਲ ਪਾਲਿਆ ਹੁੰਦਾ ਹੈ, ਤਨਖਾਹ ਕਿਤੇ ਹੋਰ ਹੀ ਦੇਵੇ, ਕੀ ਪਤਾ ਬਈ। ਬਸ ਫਿਰ ਆਪਾਂ ਇੰਨਾ ਹੀ ਮੰਨ ਲਈਏ ਵੀ ਅਸੀਂ ਤੇ ਮਾਲੀ ਆ ਜੀ, ਕਬਜ਼ਾ ਕੁਬਜ਼ਾ ਸਾਡਾ ਇੱਥੇ ਕੋਈ ਨਹੀਂ। ਜੇ ਕੋਈ ਡਿੱਗ ਡੁੱਗ ਗਿਆ, ਕੋਈ ਚੀਕੂ ਚਾਕੂ ਤੈਨੂੰ ਮਿਲ ਗਿਆ ਠੀਕ ਹੈ, ਨਹੀਂ ਤੇ ਚੱਲ ਫਿਰ ਮਾਲਕਾਂ ਦਾ ਹੈ ਤੇ ਸਾਡਾ ਤੇ ਹੈ ਹੀ ਨਹੀਂ, ਅਸੀਂ ਤੇ ਪਾਲਣ ਵਾਲੇ ਆ। ਐ ਸਮਝੋਗੇ ਅੱਜ ਤੋਂ ਉਹ ਖੁਸ਼ ਰਹੋਗੇ ਫਿਰ। ਆਸ ਹੀ ਨਿਰਾਸ਼ ਕਰਦੀ ਹੈ, ਆਸ ਨਿਰਾਸ਼ ਕਰਦੀ ਹੈ। ਆਸਾਂ ਘਟਾਓ। ਕਬਜ਼ਾ ਮੇਰਾ ਬੱਚਿਆਂ ਤੇ ਕਬਜ਼ਾ ਹਟਾ ਦਿਓ ਆਪਣਾ, ਕਬਜ਼ਾ ਹਟਾ ਲਓ, ਕਬਜ਼ਾ ਨਾ ਰੱਖੋ, ਕਬਜ਼ਾ ਨਾ ਰੱਖੋ, ਆਪਣਾ ਕਬਜ਼ਾ ਨਾ ਮੰਨੋ। ਮਾਲੀ ਅਸੀਂ ਤੇ ਪਾਲਣ ਵਾਲੇ, ਬਸ ਐਦਾਂ ਮੰਨੋ। ਹੱਸਣ ਦਾ ਮੁੱਲ ਨਹੀਂ ਲੱਗਦਾ, ਹੱਸਿਆ ਕਰੋ। ਤੇਰੇ ਵੱਸ ਹੈ ਜਿਹੜਾ ਉਹ ਕੰਮ ਕਰ, ਜਿਹੜਾ ਤੇਰੇ ਵੱਸ ਨਹੀਂ ਉਹ ਨਾ ਕਰ। ਜਿਹੜਾ ਤੁਹਾਡੇ ਵੱਸ ਨਹੀਂ ਉਹ ਕੰਮ ਨਾ ਕਰੋ, ਜਿਹੜਾ ਤੁਹਾਡੇ ਵੱਸ ਹੈ ਉਹ ਕਰੋ।